ਤੇ ਹੁਣ ਤੁਸੀਂ ਦੱਸੋ ਕਿ ਤੁਹਾਡੇ ਕਿੰਨੇ ਪਰਿਵਾਰ 'ਚ, ਸੱਜਣ ਮਿੱਤਰਾਂ ਕੋਲ, ਤੁਹਾਡੇ ਆਂਢ ਗੁਆਂਢ ਕਿੰਨੇ ਆਪਣੀਆਂ ਮਸ਼ੀਨਾਂ ਚੱਲਦੀਆਂ ਔਰ ਸਾਰਿਆਂ ਦੇ ਕੀ
ਮੈਂ ਕਿਹਾ ਸਾਰੀਆਂ ਜਗਤਜੀਤ ਦੀਆਂ ਹੀ ਆ ਜੀ। ਤੇ ਸਾਡੇ ਪਿੰਡ ਵੀ ਚਾਰ ਪੰਜ ਮਸ਼ੀਨਾਂ ਜਗਤਜੀਤ ਨੇ। ਤੁਹਾਡੀ ਸਰਵਿਸ ਤੋਂ ਬੰਦੇ ਬਹੁਤ ਖੁਸ਼ ਆ।
ਸਰਵਿਸ ਸੀਡਰ ਆਏ ਆ। ਠੀਕ ਹੈ ਜੀ।
ਔਨ ਟਾਈਮ ਫੋਨ ਦੇ ਉੱਪਰ ਜਦੋਂ ਤੁਹਾਡਾ ਉਸੇ ਵੇਲੇ ਬੰਦਾ ਪਹੁੰਚ ਜਾਂਦਾ।
ਜੀ ਮੈਂ ਇੰਦਰਬੀਰ ਸਿੰਘ, ਅੱਜ ਅਸੀਂ ਹੈਗੇ ਆ ਪਿੰਡ ਮਹਾਲੋਂ, ਜ਼ਿਲ੍ਹਾ ਨਵਾਂ ਸ਼ਹਿਰ।
ਇਹ ਵੀ ਗੱਲ ਬਹੁਤ।
ਸਾਡੇ ਨਾਲ ਨੇ ਜੀ ਸਰਦਾਰ ਰਜਿੰਦਰ ਸਿੰਘ ਆਹਲੂਵਾਲੀਆ ਜੀ। ਇਹ ਤਕਰੀਬਨ ਸਾਡੀ 5-6 ਸਾਲ ਤੋਂ ਮਸ਼ੀਨਾਂ ਚਲਾ ਰਹੇ ਨੇ। 2019 ਚ ਭਾਜੀ ਸਾਡਾ ਸਭ ਤੋਂ ਪਹਿਲੇ ਸੁਪਰ ਸੀਡਰ ਲੈ ਕੇ ਗਏ ਸੀਗੇ, ਤੀਸਰਾ ਸੁਪਰ ਸੀਡਰ ਹੈ। ਤੇ ਹੁਣ ਭਾਜੀ ਦਾ ਆਪਾਂ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਪਿਛਲੇ 5-6 ਸਾਲਾਂ ਦਾ ਵੀ ਹੁਣ ਤੱਕ ਕਿਵੇਂ ਰਿਹਾ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ
ਭਾਜੀ, ਕਿਵੇਂ ਲੱਗ ਰਿਹਾ ਜਗਤਜੀਤ ਕੰਪਨੀ ਦੀ ਮਸ਼ੀਨਾਂ ਪਿਛਲੇ ਇੰਨੇ ਲੰਬੇ ਸਮੇਂ ਤੋਂ ਚਲਾ ਕੇ ਜੀ?
ਭਾਜੀ? ਬਹੁਤ ਵਧੀਆ ਲੱਗ ਰਿਹਾ ਤੇ ਕੋਈ ਮਸ਼ੀਨ ਦੀ ਵੀ ਕੋਈ ਪ੍ਰੋਬਲਮ ਨਹੀਂ, ਫਸਲ ਵੀ ਵਧੀਆ ਹੋਈ ਆ।
ਜੀ ਜੀ।
ਆਪਾਂ 19 ਤੋਂ ਜੁੜੇ ਹੋਏ ਤੁਹਾਡੇ ਨਾਲ, ਉਸ ਤੋਂ ਪਹਿਲਾਂ ਵੀ ਨਹੀਂ ਸੀ ਵੈਸੇ ਅੱਗ ਲਾਈ, ਆਪਾਂ ਇਦਾਂ ਹੀ ਬੀਜਦੇ ਸੀ ਤੇ ਉਦੋਂ ਵੀ ਹੁਣ ਸੁਪਰ ਸੀਡਰ ਨਾਲ ਹੀ ਬੀਜੀ ਇੰਨੇ ਸਾਲਾਂ ਤੋਂ।
ਜੀ। ਜੀ। ਠੀਕ ਹੈ ਜੀ।
ਵਧੀਆ ਝਾੜ, ਵਧੀਆ ਕਣਕ, ਬਾਕੀ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ। ਜੇ ਇਸ ਤੋਂ ਪਹਿਲੇ ਵੀ ਤੁਸੀਂ ਅੱਗ ਨਹੀਂ ਲਾਉਂਦੇ ਸੀ ਤਾਂ ਪਰਾਲੀ ਦੀ ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਸੀ?
ਨਹੀਂ ਲਾਈ ਸੀ ਬਸ, ਪਹਿਲਾਂ ਮਸ਼ੀਨਾਂ ਨਹੀਂ ਸੀ ਇਹ।
ਜੀ
ਜਦੋਂ ਆਪਾਂ ਝੋਨਾ ਵੱਢ ਲਿਆ, ਤਵੀਆਂ ਨਾਲ ਦੋਹਰ ਪਾ ਕੇ, ਪਾਣੀ ਲਾ ਕੇ, ਬੱਤਰ ਆਉਣ ਤੇ ਫਿਰ ਰੋਟਾਵੇਟਰ ਉੱਪਰ ਡਰਿੱਲ ਲੱਗਦੀ ਸੀ, ਉਹਨਾਂ ਇਦਾਂ ਹੀ ਬੀਜਦੇ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਉਹਦੇ ਨਾਲ ਸਮਾਂ ਵੀ ਵੱਧ ਲੱਗਦਾ ਸੀਗਾ ਤੇ ਖਰਚਾ ਵੀ ਵੱਧ ਹੁੰਦਾ ਸੀਗਾ ਜੀ, ਕਿਉਂਕਿ ਰੌਣੀ ਕਰਨਾ ਫਿਰ ਆਪਣੀ ਬਿਜਾਈ ਲੇਟ ਹੋ ਜਾਂਦੀ ਸੀ ਜੀ।
ਸਮਾਂ ਹਾਂ ਖਰਚਾ ਵੱਧ, ਪਹਿਲਾਂ ਵਾਹਣਾ, ਹਾਂ ਨਹੀਂ ਵਾਹਣਾ, ਪਹਿਲਾਂ ਦੋਹਰ ਪਾਉਣੀ ਜਾਂ ਕੁਝ ਵੀ ਕਰਨਾ, ਉਹ ਵੀ ਟਾਈਮ ਲੱਗਣਾ ਤੇ ਫਿਰ ਉਸ ਤੋਂ ਬਾਅਦ ਬਿਜਾਈ ਹੋਣੀ ਰੋਟਾਵੇਟਰ।
ਠੀਕ ਹੈ ਜੀ। ਫਿਰ ਉਹਦੇ ਹਿਸਾਬ ਨਾਲ ਤਾਂ ਆਪਣਾ ਖਰਚਾ ਵੀ ਬਹੁਤ ਘਟਿਆ ਤੇ ਟਾਈਮ ਵੀ ਬਹੁਤ ਬਚਿਆ ਜੀ।
ਨਹੀਂ ਖਰਚਾ ਵੀ, ਟਾਈਮ ਵੀ, ਫਸਲ ਵੀ ਵਧੀਆ ਹੁੰਦੀ ਆ ਤੇ ਟਾਈਮ ਬਚਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਤੁਹਾਨੂੰ ਇਹ ਲੱਗਦਾ ਹੈ ਕਿ ਸੁਪਰ ਸੀਡਰ ਪਰਾਲੀ ਦਾ ਵਾਕਈ ਪੱਕਾ ਹੱਲ ਹੈ ਜੀ?
ਬਿਲਕੁਲ ਪੱਕਾ ਹੱਲ ਹੈ ਜੀ।
ਜਿਸ ਤਰ੍ਹਾਂ ਜ਼ਿਮੀਂਦਾਰ ਅਜੇ ਵੀ ਅੱਗ ਲਾ ਰਹੇ ਨੇ ਜੀ ਔਰ ਕਹਿੰਦੇ ਨੇ ਸਰਕਾਰ ਨੂੰ ਵੀ ਪਰਾਲੀ ਦਾ ਪੱਕਾ ਹੱਲ ਨਹੀਂ ਹੈਗਾ, ਇਸ ਕਰਕੇ।
ਤੇ ਆਹ ਹੁਣ ਤੁਸੀਂ ਵੈਸੇ ਮੈਨੂੰ ਤਾਂ ਲੱਗਦਾ ਵੀ ਬਹੁਤ ਪਰਸੈਂਟ ਘਟ ਗਈ ਆ ਹੁਣ, ਜਿਹੜੀ ਕੋਈ ਅੱਗ ਲਾਉਣ ਵਾਲੇ ਖਾਸ ਹੀ ਕੋਈ ਰਹਿ ਗਿਆ ਕੋਈ ਜਿਹੜਾ ਲਾ ਰਿਹਾ, ਨਹੀਂ ਤਾਂ ਹੁਣ ਸਾਰੇ ਇੱਥੇ ਹੀ ਬੀਜ ਰਹੇ ਆ।
ਜੀ। ਠੀਕ ਹੈ ਜੀ।
ਵਧੀਆ ਪੱਕਾ ਹੱਲ ਆ।
ਠੀਕ ਹੈ ਜੀ। ਤੇ ਆਹ ਜਿਹੜੀ ਮਗਰ ਕਣਕ ਹੈ ਤੁਹਾਡੀ ਸੁਪਰ ਸੀਡਰ ਵਾਲੀ ਬਿਜਾਈ ਕੀਤੀ ਹੋਈ ਹੈ?
ਹਾਂਜੀ, ਇਹ ਸਾਰੀ ਸੁਪਰ ਸੀਡਰ ਨਾਲ ਜੀ।
ਠੀਕ ਹੈ ਜੀ। ਤੇ ਗੁੱਲੀ ਡੰਡੇ ਦੀ ਕਿੰਨੀ ਸਪਰੇਅ ਕਰਦੇ ਹੋ ਜੀ?
ਤੇ ਗੁੱਲੀ ਡੰਡੇ ਦੀ ਨਾਰਮਲ ਸਪਰੇਅ ਆ ਜੀ, ਕੋਈ ਏਦੀ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ।
ਵੈਸੇ ਲੱਗਦਾ ਕਿ ਸੁਪਰ ਸੀਡਰ ਦੀ ਬਿਜਾਈ ਤੇ ਗੁੱਲੀ ਡੰਡੇ ਦੀ ਆਪਣੀ ਘਟਦੀ ਹੈ ਸ਼ਿਕਾਇਤ ਕਦੀਨ ਕਰਦੇ ਨੇ ਜੀ?
ਹਾਂ, ਥੋੜਾ ਘੱਟ ਆ, ਪਰਾਲੀ ਕਰਕੇ ਘੱਟ ਆ ਤੇ ਬਾਕੀ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਕਣਕ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਇੰਨੇ ਸਾਲਾਂ ਤੋਂ ਤੁਸੀਂ ਚਲਾ ਰਹੇ ਹੋ ਤੇ ਉਹਦਾ ਦਿਹਾੜੀ ਦੇ ਕਿੰਨੇ ਕਿੱਲੇ ਬੀਜ ਹੋ ਜਾਂਦੇ ਨੇ ਸੁਪਰ ਸੀਡਰ ਨਾਲ?
ਅਸੀਂ ਦਿਹਾੜੀ ਤੋਂ ਦੇਖੋ ਜੀ, ਦੇ ਟਾਈਮ ਦੇ ਨਾਲ ਡਿਪੈਂਡ ਕਰਦਾ, 8 ਤੋਂ 10 ਕਿੱਲੇ ਅਸੀਂ ਬੀਜ ਦੇਈਦੇ ਆ ਦਿਨ, ਹਾਂ, ਜਿੰਨਾ ਟਾਈਮ ਫੁੱਲ ਟਾਈਮ, ਦਿਨ ਦਾ ਫੁੱਲ ਟਾਈਮ।
ਜੀ। ਦਿਨੇ ਦਿਨੇ ਹੀ ਕਰਦੇ ਜੀ ਬਿਜਾਈ? ਠੀਕ ਹੈ ਜੀ। ਔਰ ਅੰਦਾਜ਼ੇ ਨਾਲ ਇੱਕ ਕਿੱਲੇ ਨੂੰ ਕਿੰਨਾ ਤੇਲ ਲੱਗਦਾ ਹੈ ਜੀ?
ਤਕਰੀਬਨ ਘੰਟੇ ਦੀ 8 ਦੀ ਐਵਰੇਜ ਹੈਗੀ ਆ।
ਅੱਛਾ ਜੀ।
ਹਾਂ, ਵਧੀਆ ਭਾਈ।
ਔਰ ਕਿੱਲਾ ਵੀ ਘੰਟੇ ਸਵਾ ਚ ਹੋ ਜਾਂਦੇ ਜੀ?
ਹਾਂ ਤਾਂ ਹਾਂ ਹੋ ਹੀ ਜਾਂਦਾ, ਜੇ ਲੰਮੇ ਪਲਾਟ ਦਾ ਘੱਟ ਟਾਈਮ ਲੱਗਦਾ, ਜੇ ਛੋਟਾ ਆ ਤਾਂ ਥੋੜਾ ਫਿਰ ਉਸ ਹਿਸਾਬ ਨਾਲ ਵੱਧ ਜਾਂਦਾ ਟਾਈਮ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਤੁਸੀਂ ਦੱਸੋ ਕਿ ਤੁਹਾਡੇ ਕਿੰਨੇ ਪਰਿਵਾਰ 'ਚ, ਸੱਜਣ ਮਿੱਤਰਾਂ ਕੋਲ, ਤੁਹਾਡੇ ਆਂਢ ਗੁਆਂਢ ਕਿੰਨੇ ਆਪਣੀਆਂ ਮਸ਼ੀਨਾਂ ਚੱਲਦੀਆਂ ਔਰ ਸਾਰਿਆਂ ਦੇ ਕੀ
ਮੈਂ ਕਿਹਾ ਸਾਰੀਆਂ ਜਗਤਜੀਤ ਦੀਆਂ ਹੀ ਆ ਜੀ। ਤੇ ਸਾਡੇ ਪਿੰਡ ਵੀ ਚਾਰ ਪੰਜ ਮਸ਼ੀਨਾਂ ਜਗਤਜੀਤ ਨੇ, ਤੁਹਾਡੇ ਸੁਪਰ ਸੀਡਰ ਆਏ ਆ ਤੇ ਸਾਡੀ ਆਪਣੀ ਫੈਮਿਲੀ 'ਚ ਵੀ ਰਿਸ਼ਤੇਦਾਰਾਂ ਦੇ ਆਪਾਂ 19 'ਚ ਵੀ ਦਿੱਤਾ, ਪਰ ਤੁਹਾਨੂੰ ਪਤਾ ਹੀ ਆ।
ਜੀ ਜੀ ਜੀ।
ਤੇ ਇਸ ਤਰ੍ਹਾਂ ਕਾਫੀ ਚੱਲਦਾ ਕੰਮ।
ਠੀਕ ਹੈ ਜੀ।
ਜਗਤਜੀਤ ਦਾ ਹੀ ਆ।
ਤਾਂ ਕੁੱਲ ਮਿਲਾ ਕੇ ਜਿਹੜਾ ਹੈ ਸਾਰੀਆਂ ਮਸ਼ੀਨਾਂ ਵੱਲੋਂ ਸੰਤੁਸ਼ਟ ਹੋ ਜੀ?
ਸਾਰੀਆਂ ਮਸ਼ੀਨਾਂ ਜੀ, ਹਾਂਜੀ ਤੁਹਾਡਾ।
ਮਤਲਬ ਆਪਾਂ ਭਾਜੀ ਦੀ ਇਕੱਲੀ ਇੱਕ ਮਸ਼ੀਨ ਸੁਪਰ ਸੀਡਰ ਦੀ ਗੱਲ ਨਹੀਂ ਕਰਦੇ, ਭਾਜੀ ਦੇ ਜਿਹੜੇ ਪਰਿਵਾਰ, ਸੱਜਣ ਮਿੱਤਰ, ਪਿੰਡ 'ਚ ਜਿੰਨੀਆਂ ਮਸ਼ੀਨਾਂ ਗਈਆਂ, ਰੀਪਰ ਵੀ ਚੱਲਦਾ ਜੀ, ਕਰਾਹ ਵੀ ਚੱਲਦਾ, ਬਿਲਕੁਲ ਜੀ, ਸਾਰੀਆਂ ਮਸ਼ੀਨਾਂ ਪੂਰੀਆਂ ਵਧੀਆ ਚੱਲਦੀਆਂ।
ਹਾਂ, ਰੀਪਰ ਵੀ ਤੁਹਾਡਾ ਜਗਤਜੀਤ ਦਾ ਚੱਲ ਰਿਹਾ, ਕਰਾਹ ਵੀ ਚੱਲ ਰਿਹਾ, ਲੇਜ਼ਰ ਲੈਵਲ ਜੋ ਵੀ ਆ। ਤੇ ਮੈਂ ਕਿਹਾ ਜੀ ਸਰਵਿਸ, ਤੁਹਾਡੀ ਸਰਵਿਸ ਤੋਂ ਬੰਦੇ ਬਹੁਤ ਖੁਸ਼ ਆ।
ਠੀਕ ਹੈ ਜੀ।
ਔਨ ਟਾਈਮ ਫੋਨ ਦੇ ਉੱਪਰ ਜਦੋਂ ਤੁਹਾਡਾ ਉਸੇ ਵੇਲੇ ਬੰਦਾ ਪਹੁੰਚ ਜਾਂਦਾ, ਇਹ ਵੀ ਗੱਲ ਬਹੁਤ ਵੱਡੀ।
ਜੀ, ਮਤਲਬ ਕੁਆਲਿਟੀ ਪੱਖੋਂ ਵੀ ਸੰਤੁਸ਼ਟ ਹੋ, ਬ੍ਰਾਂਡ ਪੱਖੋਂ ਵੀ, ਸਰਵਿਸ ਪੱਖੋਂ ਵੀ ਜੀ।
ਕੁਆਲਿਟੀ ਵੀ, ਸਰਵਿਸ ਆਲ ਓਕੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਮੈਨ ਵਧੀਆ।
ਮਸ਼ੀਨਰੀ ਦੀ ਪਰਫਾਰਮੈਂਸ ਵਗੈਰਾ ਸਭ ਓਕੇ ਜੀ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ।
ਚਲੋ ਠੀਕ ਹੈ, thank you ਭਾਜੀ। ਜੀ ਭਾਜੀ।
ਹੋਰ
ਫਿਰ ਭਾਜੀ ਤੁਸੀਂ ਸਾਡੀ ਜਗਤਜੀਤ ਕੰਪਨੀ ਦੀ ਮਸ਼ੀਨਾਂ ਰਿਕਮੈਂਡ ਕਰਦੇ ਹੋ ਜੀ?
ਬਿਲਕੁਲ ਭਾਜੀ, ਰਿਕਮੈਂਡ ਕਰਕੇ ਤੁਹਾਡੇ ਕੋਲ ਬੰਦੇ ਪਹੁੰਚਦੇ ਆ।
ਠੀਕ ਹੈ ਜੀ, ਤੇ
ਬਸ ਸਾਡੀ ਸਰਵਿਸ ਤੋਂ ਬੰਦੇ ਖੁਸ਼ ਆ, ਕੋਈ ਗੱਲ ਨਹੀਂ ਇਦਾਂ ਦੀ।
ਠੀਕ ਹੈ, thank you ਭਾਜੀ, ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਹਾਂ, ਕੋਈ ਕੋਈ ਨਹੀਂ।